ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ। ਦੁਪਹਿਰ ਦਾ ਟਾਈਮ ਹੋ ਗਿਆ, 2 ਵੱਜਣ ਵਾਲੇ ਆ ਬਸ। ਤੇ ਬਾਕੀ ਜਿਹੜੇ ਸਾਡੇ ਚੈਨਲ ਦੇ ਨਵੇਂ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇੱਕ ਸੂਟ ਮੈਂ ਕੱਟ ਲਿਆ ਜੀ, ਤੇ ਆਹ ਅੱਧ ਵਿਚਾਲਾ ਕਰ ਰੱਖਿਆ ਇੱਕ ਦਾ, ਇੱਕ ਹਜੇ ਕੱਟਣ ਵਾਲਾ ਪਿਆ। ਤੇ ਮੈਂ ਕਿਹਾ ਚੱਲ ਅੱਜ ਕੱਟ ਕੇ ਰੱਖ ਦਿੰਨੀ ਆ, ਫਿਰ ਇੱਕ ਇੱਕ ਕਰਕੇ ਫਿਰ ਸਿਉਂ ਲੂੰਗੀ। ਤੇ ਅੱਜ ਮੈਂ ਕੱਟਣ ਵਾਲਾ ਕੰਮ ਸੂਟਾਂ ਦਾ ਨਿਬੇੜ ਦੂੰਗੀ। ਤੇ ਕੱਲ ਐਵੇਂ ਬਸ ਮੈਂ ਘੋਲ ਜੀ ਕਰ ਗਈ, ਕੁਛ ਮੈਂ ਕੇਸੀ ਕੁਸੀ ਨਹਾਉਣਾ ਸੀਗਾ, ਕੁਛ ਬੂਟ ਜੇ ਧੋਣ ਲੱਗ ਗਈ, ਬਸ ਇੰਨੇ ਨਾਲ ਮਾੜੇ ਮਾੜੇ ਨਾਲ ਫਿਰ ਗਿੱਲੇ ਵਾਲਾਂ ਜਿਹਾ ਨਾਲ ਬੈਠਣਾ ਔਖਾ ਹੋ ਜਾਂਦਾ ਜੀ। ਫਿਰ ਮੈਂ ਤਾਂ ਕਰਕੇ ਕੱਲ ਕੱਟੇ ਨਹੀਂ, ਨਹੀਂ ਤੇ ਇੱਕ ਅੱਧਾ ਕੱਟ ਹੀ ਲੈਂਦੀ। ਫਿਰ ਕੁਛ ਮੈਨੂੰ ਐਂ ਹੁੰਦਾ ਵੀ ਮੈਂ ਜਿਵੇਂ ਹੁਣ ਇੱਕ ਵਾਰੀ ਆਪਦੇ ਸਾਰੇ ਸੂਟ ਵੀ ਇੱਕ ਵਾਰੀ ਮਿਣ ਲਿਆ ਹਨਾ ਇੱਕ ਸੂਟ, ਫਿਰ ਹੁਣ ਦੂਜੀ ਵਾਰ ਦੂਜਾ ਸੂਟ ਕੱਟੂਗੀ, ਮਿਣਨ ਦੀ ਲੋੜ ਨਹੀਂ ਪੈਂਦੀ, ਫਿਰ ਮੈਂ ਉਹ ਐਂ ਕੱਟ ਲੂੰਗੀ ਹਨਾ, ਵੀ ਮੇਰੇ ਯਾਦ ਹੀ ਹੈ। ਤੇ ਬਸ ਜੀ ਨਿਸ਼ਾਨੀਆਂ ਆਪਾਂ ਲਾ ਲਈਆਂ ਤੇ ਮੈਂ ਕੱਟਦੀ ਹਾਂ ਸੂਟ। ਤੇ ਫਿਰ ਮੇਰੀ ਚਾਹ ਦਾ ਟਾਈਮ ਹੋ ਜਾਊਗਾ, ਇੰਨੇ ਜੱਸਾ ਆ ਜਾਊਗਾ। ਤੇ ਵੀਡੀਓ ਬਣਾ ਰਹੀ ਹੈ ਜੀ ਰਮਨ। ਰਮਨ ਆਈ ਸੀ ਜੀ ਗੋਭੀ ਲੈਣ। ਮੈਂ ਇਹਨੂੰ ਕੱਲ ਆਖਿਆ ਸੀਗਾ, ਮੈਂ ਕਿਹਾ ਗੋਭੀ ਲੈ ਜਾ ਬਈ, ਫਿਰ ਮੁੱਕ ਗਈ, ਫਿਰ ਇਹ ਮੈਂ ਕਿਹਾ ਲਾਂਭੇ ਦੇਊਗੀ। ਤੇ ਹੁਣ ਫੁੱਲ ਕਈ ਹੋਏ ਪਏ ਆ, ਮੈਂ ਕਿਹਾ ਚੱਲ ਲੈ ਜਾ। ਤੇ ਨਾਲੇ ਤਾਂ ਕਹਿੰਦੀ ਮੈਂ ਘੰਟਾ ਹੋ ਗਿਆ ਇਹਨੂੰ ਆਈ ਨੂੰ, ਤੇ ਨਾਲੇ ਤਾਂ ਅਸੀਂ ਗੱਲਾਂ ਬਾਤਾਂ ਕਰ ਲਈਆਂ, ਨਾਲੇ ਇੰਨੇ ਨਾਲ ਬਹਾਨੇ ਨਾਲ ਮੇਰਾ ਦਿਨ ਜਾ ਵਧੀਆ, ਸੂਟ ਕੱਟੇ ਗਏ, ਪਤਾ ਜਿਹਾ ਨਹੀਂ ਲੱਗਿਆ। ਤੇ ਹੁਣ ਪ੍ਰੀਤ ਹੋਰਾਂ ਦੇ ਆਉਣ ਤੋਂ ਪਹਿਲਾਂ ਜਾਊਗੀ ਘਰੇ। ਚਲੋ ਜੀ ਕੱਟ ਲਈਏ ਸੂਟ ਆਪਾਂ, ਫੇਰ ਮਿਲਦੇ ਆਂ।
ਮੰਮੀ ਤੇ ਫਿਰ ਉਦੋਂ ਕਿਹਨੇ ਸਾਫ਼ ਕਰ?
ਲਓ ਜੀ ਮੰਮੀ ਨੂੰ ਅੱਜ ਲਾਹਾ ਹੋ ਗਿਆ, ਮੈਂ ਸੂਟ ਕੱਟੀ ਜਾਂਦੀ ਸੀ ਤੇ ਅੱਜ ਰਮਨ ਤੋਂ ਤੇਲ ਲਵਾ ਰਹੇ ਆ।
ਉਹ ਮੈਂ ਕਿਹਾ ਇਹ ਤੋਂ ਲਵਾ ਲਾ ਚੱਲ, ਫਿਰ ਮੈਂ ਮੁੜ ਕੇ ਲੀੜੇ ਜੇ ਪ੍ਰੈਸ ਕਰਕੇ ਰੱਖਦੀ ਆ, ਮੁੜ ਕੇ ਤੜਕੇ ਹੋਣੇ ਨਹੀਂ।
ਹੋਰ ਤੜਕੇ ਅਸੀਂ ਜਾਣਾ ਹੈ ਜੀ ਸਹਿਜ ਪਾਠ ਦੇ ਭੋਗ ਤੇ।
ਰਾਤ ਬਾਅਦ
ਤੇ ਸਾਰੇ ਟੱਬਰ ਨੂੰ ਸੱਦਿਆ ਉਹਨਾਂ ਨੇ, ਕਹਿੰਦੇ ਸਾਰਿਆਂ ਨੇ ਆਉਣਾ, ਆਪਣੀ ਡੈਡੀ ਦੀ ਪੂਰੀ ਆਉਣੀ ਜਾਣੀ ਆ, ਪੂਰੀ ਲਿਆ ਜਾ ਡੈਡੀ ਦੀ।
ਸਾਡੀ ਤਾਂ ਪੂਰੀ ਲੈ ਜਾ ਬੁੜੀਆਂ ਦੀ, ਡੈਡੀ ਦੀ ਇਕੱਲੇ ਦੀ।
<laughs> ਸਹੀ ਗੱਲ।
ਮੇਰਾ ਸਾਡੂ ਹੈ।
ਆ ਜਾ। ਉਹ ਤਾਂ
ਸਤਿ ਸ੍ਰੀ ਅਕਾਲ ਜੀ, ਮੈਂ ਬੁਲਾਈ ਨਹੀਂ ਤੁਹਾਨੂੰ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਤੇ ਆ ਦੇਖੋ ਜੀ ਮੰਮੀ ਸਾਡੀ ਲਾਹਾ ਕਰਦੀ। ਮੈਂ ਕੱਲ ਪ੍ਰੀਤ ਤੋਂ ਸਿਰ ਬਵਾਇਆ, ਅੱਜ ਮੰਮੀ ਮੈਥੋਂ ਬਵਾਈ ਜਾਂਦੀ।
ਤੁਹਾਡੇ ਤਾਂ ਮੈਂ ਗੋਤੀ ਹੈ ਇਹ ਨਾ, ਤੁਹਾਡੇ ਗੋਤੀ ਹੈ।
ਹੈ। ਹਾਂ, ਸਿੱਧੂ ਆ।
ਸਿੱਧੂ ਹੈ।
ਭਾਪੇ ਦੀ ਲਿਹਾਜ਼ ਹੈ, ਮੇਰਾ ਸਾਡੂ ਹੈ।
ਜਾ
ਲੈ ਮੰਮੀ।
ਸਾਡੀ ਸਾਰੇ ਪੂਰੀ ਲਿਆਏ, ਕੱਲ ਨੂੰ ਆਲ ਫੈਮਿਲੀ ਨੇ ਜਾਣਾ, ਸਾਰਾ ਟੱਬਰ ਜਾਊਗਾ ਕੱਲ ਨੂੰ।
ਆਪਣੀ ਪੁਰਾਣੀ ਲਿਹਾਜ਼ ਵੀ ਇਹਨਾਂ ਦਾ।
ਕਾਹਦੀ ਪੁਰਾਣੀ?
ਜਦੋਂ ਬੇਬੇ ਦੇ ਮੈਨੂੰ ਵਿਆਹੁਣ ਗਏ ਸੀ ਨਾ, ਆ ਸੱਚ, ਜਦੋਂ ਛੋਟੀ ਬੁੜੀ ਨੂੰ ਵਿਆਹੁਣ ਗਏ ਆ,
ਹਾਂ।
ਹਾਂ, ਟੂਮਾ ਲੈ ਗਏ ਸੀ, ਦੱਸਦੀ ਐ ਸਾਰੀਆਂ ਟੂਮਾ।
ਉਦੋਂ ਫਿਰ ਮੈਂ ਟੂਮਾ ਲੈ ਕੇ ਸਾਰੀਆਂ ਦੀ।
ਨਹੀਂ, ਇਹ ਵਿਆਹ ਗਈ ਸੀ ਆਦੀ ਕਿਤੇ, ਪਤਾ ਨਹੀਂ ਵਿਆਹਣ ਗਏ ਸੀ।
ਨਹੀਂ, ਵਿਆਹੁਣ ਗਏ ਸੀ ਇਹਨੂੰ, ਵਿਆਹੁਣ ਗਏ ਸੀ ਇਹਦੇ।
ਆਹੋ ਬੇਬੇ ਗੱਲਾਂ ਕਰਦੀ ਹੁੰਦੀ ਐ, ਪੂਰੀ ਉਹ ਹੈ ਜੀ, ਪੁਰਾਣੀ ਲਿਹਾਜ਼ ਆ ਵੱਡੇ ਬਜ਼ੁਰਗਾਂ ਦੀ ਚੱਲੀ ਆਉਂਦੀ ਐ।
ਤੇ ਕਿੰਨੇ ਦਾ ਟੂਮਾ ਰੱਖਿਆ ਉਦੋਂ ਤਾਂ ਇਹ ਮੰਗ ਕੇ ਮੰਗ ਮੰਗ ਕੇ ਟੂਮਾ ਪਾ ਕੇ ਵਿਆਹ ਲਿਆਉਂਦੇ ਸੀ ਇਹਨੂੰ।
ਹਾਂ।
ਤੇ ਕੱਲ ਨੂੰ ਸਾਰਿਆਂ ਨੇ ਜਾਣਾ ਉੱਧਰ, ਆਪਾਂ ਜਾਵਾਂਗੇ ਸਾਰੇ।
ਅੱਛਾ। ਇਹੋ ਜਿਹਾ ਰਿਵਾਜ ਸੀ ਇਹਦੇ।
ਹੂੰ।
ਪਾਣੀ ਲਿਆ ਕੇ।
ਤੇ ਮੈਂ ਕਰ ਲਈ ਜੀ ਚਾਹ, ਚਾਹ ਪੀ ਗਏ। ਫਿਰ ਭੈਣ ਗੋਭੀ ਗੁੱਭੀ ਤੋੜੂਗੀ, ਫਿਰ ਪ੍ਰੀਤ ਹੋਰੀਆਂ ਜਾਣਗੇ।
ਅੱਗੇ ਤਾਂ ਲੀੜੇ ਕਮਲੇ ਜੇ ਕੋਈ ਕਿਸੇ ਨੂੰ ਵੇਖਣ ਆਉਂਦਾ, ਕਿਸੇ ਦਾ ਅਗਲਾ ਆਖਦਾ ਅੱਗੇ ਰੋਪ ਨਾ ਪਾਉਂਦੇ।
ਹਾਂ।
ਤੇ ਵੇਖਣ ਆਉਂਦੇ ਤੇ ਜੋੜੇ ਲੀੜੇ ਪੱਗ।
ਇੱਕ ਦੂਜੇ ਦੇ ਘਰਾਂ 'ਚ ਫੜ ਲਿਆਉਂਦੇ।
ਹਾਂ, ਇੱਕ ਦੂਜੇ ਦੇ ਸੂਟ ਪਾ ਕੇ ਮੈਂ ਆਪਣੇ ਪਾਏ ਹੋਏ ਐ।
ਉਹ ਬੇਬੇ, ਸਾਡੀ ਬੇਬੇ ਦੱਸੇ ਅੱਗੇ
ਮਾਮੇ ਦੀਆਂ ਕੁੜੀਆਂ ਦੇ ਨੀ, ਜਿਹੜੀ ਵੱਡੀ ਹੈ ਬਲਵੀਰ, ਤੇ ਸਾਨੂੰ
ਮੈਂ ਜਦੋਂ ਨਿੱਕੀ ਹੁੰਦੀ ਸੀ, ਮੈਨੂੰ ਕੋਈ ਬਣਾ ਕੇ ਨਹੀਂ ਦਿੰਦਾ ਸੀ, ਰਮਣੇ ਵਾਲੀ ਪਾਉਂਦੀ ਮੈਂ।
ਉੱਚੀ।
ਤੇ ਭੈਣੇ ਉਹਦੇ ਸੂਟ ਮੈਂ ਤੇ ਮਾਂ ਦੇਖਣ ਵਗ ਗਈਆਂ ਵੀ ਨਹੀਂ ਤਾਂ ਬਣਾਉਣੇ ਪੈਣਗੇ, 3-4 ਹਜ਼ਾਰ ਲੱਗ ਜਾਂਦਾ ਕੱਪੜਿਆਂ ਦੇ, ਕਿਹੜਾ ਥੋੜੇ ਲੱਗਦੇ ਇੱਕ ਜਣੇ ਦੇ।
ਮੈਨੂੰ ਬਣਾ ਕੇ ਨਹੀਂ ਦਿੰਦੇ ਹੁੰਦੇ ਸੀ।
ਤੇ ਅਸੀਂ ਦੇਖ ਕੇ ਆਏ ਉੱਥੇ, ਮੈਂ ਪਾਪਾ ਦੇਖੇ ਤੇ ਮੇਰੇ ਆ ਗਏ ਮੇਚ। ਮੈਂ ਸਾਰੇ ਉਹਦੇ ਸੂਟਾਂ ਨਹੀਂ ਵਿਆਹ ਦੇਖਿਆ, ਭਾਰੇ ਗਏ ਸੀ ਇੱਧਰ ਬਠਿੰਡੇ ਵਾਲੀ ਸਾਈਡ ਉਹਦੇ ਵਿਆਹ।
ਵੀਰਪਾਲ ਦੇ ਵਿਆਹ ਗਏ।
ਹਾਂ, ਤੇ ਸਾਰੇ ਮੰਗਵੇਂ ਸੂਟ ਸੀਗੇ। ਤੇ ਹੁਣ ਆਪਾਂ
ਹੁਣ ਆਪਾਂ ਊਂ ਹੀ ਨਾ ਪੱਗ ਹਨਾ,
ਡਰ ਵੀ ਐਂ ਲੱਗਦਾ ਸੀ ਕਿਤੇ ਫੜਨਾ ਵੀ ਲੱਗ
ਉਹੀ ਨਹੀਂ ਪਾਉਂਦੇ, ਐ ਲੱਗਦਾ ਕੋਈ ਬਿਮਾਰੀ ਨਾ ਲੱਗ ਜੇ।
3 ਵਜੇ ਆਉਂਦਾ ਹੁੰਦਾ।
ਹੁਣ ਡਰ ਲੱਗਦਾ।
ਕੀ ਜਸ਼ਨ, ਪਤਾ ਨੀ ਤੈਨੂੰ ਘਟਾਈ ਆਉਂਦੇ ਆ।
ਚਲੋ ਜੀ, ਅੱਗੇ ਟਾਈਮ ਚੰਗਾ ਸੀਗਾ, ਵਧੀਆ।
ਹੂੰ।
ਅੱਗੇ ਮੇਰੀ ਸਲਵਾਰ ਇੰਨੀ ਇੰਨੀ ਗਿੱਟਿਆਂ ਤੋਂ ਉੱਚੀ ਹੁੰਦੀ ਤੇ ਮੇਰਾ ਮਾਮਾ ਆ ਜਾਂਦਾ ਮੇਰਾ ਤੇ ਉਹ ਆਖ ਦਿੰਦਾ, ਲਖਵੀਰੇ ਤੇਰੀ ਸਲਵਾਰ ਬਾਹਲੀ ਨੀ ਨੀਵੀਂ, ਪੈਰਾਂ ਥੱਲੇ ਆਉਂਦੀ ਐ।
ਤੇਰਾ ਪਾਪਾ ਚੜਾ ਲਿਆਊਗਾ ਤੇ ਸਾਰਾ ਵੱਢ ਲਿਆ।
ਉੱਚੀ ਚੱਕ ਲੈ ਮਾੜੀ ਜੀ।
ਉੱਚੀ ਹੋਰ ਉੱਚੀ ਚੱਕ ਮਾੜੀ ਜੀ, ਪੈਰਾਂ ਥੱਲੇ ਆਈ ਜਾਂਦੀ ਐ।
ਬੇਬੇ ਦੱਸੇ ਖਾਣੀ ਕਿਹਦੇ ਰੋਕਣਾ ਪਵੇ ਤੇ ਇਹਦੀ ਆਪਣੇ ਮੰਗ ਕੇ ਲਗੇ ਜੋੜੇ ਆ ਤੇ ਲੀੜੇ ਪੱਗ।
ਹੂੰ ਹੂੰ। ਅੱਛਾ।
ਤੇ ਉਹ ਲਿਆ ਕੇ ਅਗਲਾ ਪਾ ਲੈਂਦਾ ਤੇ ਅਗਲਾ ਮੁੰਡੇ ਨੂੰ ਵਿਖਾ ਦਿੰਦਾ।
ਤੇ ਹੋਰ ਐਂ ਕਰਦੇ ਸੀ।
ਅੱਗੇ ਆਈ ਹੋਇਆ ਟਾਈਮ ਵਧੀਆ ਸੀ ਅੱਗੇ ਤਾਂ।
ਤੇ ਹੁਣ ਤਾਂ ਇਹ ਨਾਚਰ ਮੰਗਦਾ ਰਿਹਾ ਤੇ ਤੇਰਾ ਡੈਡੀ ਗੱਪੀ
ਕਿਹੜਾ ਨਜ਼ਰ? ਅੱਛਾ।
ਜੋੜੇ ਲੀੜੇ ਪੱਗ ਵਿਆਹੇ ਆਏ ਤੈਨੂੰ ਇਹ ਤੇ
ਅੱਗੇ ਆਟਾ, ਦਾਲ, ਚਾਹ, ਖੰਡ
ਹਾਂ ਹਾਂ।
ਡੈਡੀ ਮੰਗ ਮੰਗ ਕੇ ਲਿਆਂਦੇ ਰਹੇ ਆ ਤੇ ਗੋਰੀ ਮੇਰੇ ਲਈ ਜਾਂਦੀ,
ਅੱਛਾ, ਲਿਹਾਜ਼ ਪੂਰੀ ਸੀ ਫਿਰ।
ਸਾਰਾ ਕੁਛ ਮੰਗ ਲੈਂਦੇ ਸੀਗੇ, ਖਾਣ ਪੀਣ ਵਾਲੀਆਂ ਚੀਜ਼ਾਂ।
ਗੋਰੀ ਮੇਰੇ ਲਈ ਜਾਂਦੀ ਸੀ।
ਤੇ ਅੱਜ ਕੱਲ੍ਹ ਅਗਲਾ ਊਈਂ ਵਹਿਮ ਕਰਨ ਲੱਗ
ਹੂੰ।
ਹੁਣ ਵਹਿਮ ਕੀ, ਅਗਲਾ ਉਹਦੀ ਆਖ ਦਿੰਦਾ ਲੈ
ਜਾਂਦਾ ਵੀ ਆਪਾਂ ਨਹੀਂ ਲੈਣਾ।
ਵਿਚਾਰ ਵਾਲੀ ਕਰਦੇ ਲੋਕ।
ਤੇਰੇ ਘਰ ਚੀਜ਼ ਹੈ ਨਹੀਂ, ਦੂਜੇ ਦਿਨ ਅਗਲਾ ਮਿਹਣਾ ਦੇ ਦਿੰਦਾ।
ਹਾਂ, ਮਿਹਣੇ ਦੇ ਦਿੰਦਾ ਅਗਲਾ। ਅੱਜ ਕੱਲ੍ਹ ਮਾੜਾ ਜਿਹਾ ਕੋਈ ਕਹੀ ਸੁਣੀ ਹੋ ਜੇ ਘਰੇ ਤਾਂ ਮਿਹਣੇ ਦੇਣ ਲੱਗ ਜਾਂਦੇ।
ਸਹੀ ਹੈ।
ਇੱਕ ਘਰ ਅੱਗ ਮਚਾ ਲੈਂਦਾ ਤੇ 20 ਘਰਾਂ ਦੇ ਅੱਗ ਮੱਚ ਪੈਂਦੀ, ਉਹ ਚੱਪਣ ਚ ਲੈ ਜਾਂਦੀਆਂ ਅੱਗ ਇੱਕ ਦੂਜੇ ਤੋਂ, ਡੱਬੀ ਨਹੀਂ ਬਾਲਦੀਆਂ ਸੀ।
ਹਾਂ, ਸਹੀ ਹੈ। ਹੁਣ ਤਾਂ ਲੋਹੜੀਆਂ ਦੇਖ ਲੈ, 12 ਚ ਅੱਡੋ ਅੱਡ ਪਾ ਕੇ ਬਹਿ ਜਾਂਦੇ ਸਾਰੇ, ਤੇ ਅੱਗੇ ਇੱਕ ਥਾਂ ਲੋਹੜੀ ਪਾਉਂਦੇ ਤੇ ਸਾਰੇ ਜਣੇ ਤਿਲ ਸਿੱਟ ਲੈਂਦੇ।
ਹਾਂ,
ਤੇ ਹੋਰ ਕਿੱਡੀ ਲੋਹੜੀ ਪੈ ਜਾਂਦੀ।
ਹੁਣ ਆਏ ਵੀ ਜੇ ਹੁਣ ਐਂ ਲੱਗਦਾ ਜੇ ਕੋਈ ਬੋਲ ਪਿਆ ਤਾਂ ਲੜਾਈ
ਹੁਣ ਤਾਂ ਘਰ ਘਰ ਦੇ ਲੜਾਈ ਪਈ, ਸਹੀ ਹੈ।
ਐਂ ਡਰਦੇ ਆ।
ਸਹੀ ਹੈ। ਚਲੋ ਜੀ, ਮੈਂ ਦੋ ਸੂਟ
ਪੀ ਲੋ ਚਾਹ, ਠਰ ਜੂਗੀ ਜਮਾ।
ਕੋਈ ਤੱਤੀ ਵਾਲੀ
ਕੱਟ ਲਏ, ਇੱਕ ਸੂਟ ਰਹਿ ਗਿਆ, ਉਹ ਕੱਲ੍ਹ ਨੂੰ ਕੱਟਾਂਗੇ। ਹੁਣ ਤਾਂ ਕੱਪੜੇ ਕੁਪੜੇ ਪ੍ਰੈਸ ਕਰਦੇ ਆ ਤੇ ਨਾਲੇ ਜਸ਼ਨ ਆ ਜਾਊਗਾ, ਫਿਰ ਉਹਨੂੰ ਚਾਹ ਪਾਣੀ ਫੜਾਉਂਗੀ। ਬਸ ਫਿਰ ਇੰਨੇ ਆਪਣੇ ਕੰਮ ਧੰਦੇ ਦਾ ਟਾਈਮ ਹੋ ਜਾਊਗਾ। ਸਬਜ਼ੀ ਕਾਹਦੀ ਬਣਾਵਾਂਗੇ ਅੱਜ ਆਪਾਂ? ਪਰੌਂਠੇ ਪਕਾ ਲਈਏ, ਪਰੌਂਠੇ ਪਕਾ ਲੈਂਦੇ ਗੋਭੀ ਵਾਲੇ।
ਚਟਨੀ ਕੁੱਟ ਲਓ, ਮੈਂ ਤਾਂ ਨਹੀਂ ਖਾ ਲਓ,
ਪਰੌਂਠੇ ਨਾਲ ਸਬਜ਼ੀ ਨਹੀਂ ਵਧੀਆ ਲੱਗਦੀ।
ਨਹੀਂ, ਸਾਡੇ ਖਾਂਦੇ ਨਹੀਂ ਸਬਜ਼ੀ।
ਦਹੀਂ ਹੋਵੇ ਨਾ, ਪਰੌਂਠਿਆਂ ਨਾਲ ਦਹੀਂ ਹੋਵੇ।
ਅਸੀਂ ਇਕੱਲੇ ਖਾ ਲੈਂਦੇ ਹਾਂ। ਤੜਕੇ ਤਾਂ ਦਹੀਂ।
ਦਹੀਂ ਤਾਂ ਸਾਡੇ ਡੈਡੀ ਦਹੀਂ ਵੀ ਨਹੀਂ ਖਾਂਦੇ।
ਅੱਛਾ ਕੀ।
ਉਹਦੇ ਮੈਂ ਦਹੀਂ ਰੱਖੀ ਜਿੱਦੇ ਪਹਿਲਾਂ ਪਰੌਂਠੇ ਪਕਾਏ ਸੀ, ਡੈਡੀ ਨੇ ਦਹੀਂ ਪੁੱਠੀ ਮੋੜਤੀ, ਮੈਂ ਨਹੀਂ ਖਾਂਦਾ ਪਈ, ਠੰਡੀ ਆ।
ਹੂੰ।
ਤੇ ਦੇਖਦੇ ਆਂ ਜੀ, ਪਰੌਂਠੇ ਬਣਾ ਲੈਂਦੇ ਹਾਂ ਫਿਰ ਤੜਕੇ ਤਾਂ ਆਪਣੀ ਰੋਟੀ ਸਾਰਿਆਂ ਦੀ ਉੱਧਰ ਹੀ।
ਸਾਡੇ ਤਾਂ ਜਵਾਕ ਨਾ ਪਰੌਂਠੇ ਬਣਾ ਲਈਏ, ਸਬਜ਼ੀ ਵੀ ਚਾਹੀਦੀ। ਤੇ ਇੱਕ ਗੱਲ ਹੋਰ ਜੀ, ਜਿਨ੍ਹਾਂ ਨੇ ਲਖਵੀਰ ਦੇ ਚੈਨਲ ਨੂੰ ਕਰਿਆ ਜੀ ਸਬਸਕ੍ਰਾਈਬ, ਉਹ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।
ਹਾਂ,
ਤੇ ਆਪਣੇ ਚੈਨਲ ਦਾ ਨਾਮ ਹੈ ਰਮਨਦੀਪ ਸਹਾਰਨ।
ਲਓ ਜੀ, ਕਰ ਲਿਓ ਸਬਸਕ੍ਰਾਈਬ।
ਪ੍ਰਮੋਸ਼ਨ ਕਰਤੀ।
ਹੋਰ ਜੀ, ਵੀਡੀਓ ਲੰਮੀ ਵਾਲੀ ਹੋ ਜੂਗੀ ਜੀ। ਚਲੋ ਫੇਰ ਬਣਾਉਣੇ ਆ ਆਪਾਂ, ਕੋਈ ਹੋਰ ਕੰਮ ਕਾਰ ਕਰਾਂਗੇ। ਲਓ ਜੀ, ਭੈਣ ਦੇ ਜਾਣ ਤੋਂ ਬਾਅਦ ਭਾਂਡੇ ਭੁੰਡੇ ਚੱਕੇ ਤੇ ਨੀਰਾ ਚਾਰਾ ਜਸ਼ਨ ਦੇ ਡੈਡੀ ਨੇ ਤੇ ਮੰਮੀ ਨੇ ਪਾਤਾ ਸੀ। ਤੇ ਹੁਣ ਆਪਾਂ ਪਾ ਲਿਆ ਕੜਾਹੀ 'ਚ ਤੇਲ, ਮੈਂ ਮੂਲੀਆਂ ਕੱਦੂਕਸ ਕਰ ਲਈਆਂ ਤੇ ਬਸ ਹੁਣ ਇਹਨਾਂ ਨੂੰ ਮਾੜਾ ਤੜਕਾ ਛੜਕਾ ਜਿਹਾ ਲਾ ਦਾਂਗੇ, ਤੇਲ 'ਚ ਭੁੰਨ ਲਾਂਗੇ, ਫਿਰ ਪਰੌਠੇ ਵਧੀਆ ਬਣਦੇ ਆ, ਸਵਾਦ ਲੱਗਦੀਆਂ ਪਰੌਠੇ। ਨਹੀਂ ਤਾਂ ਫਿਰ ਕੱਚੀ ਜਿਹੀ ਮੂਲੀ ਰਹਿ ਜਾਂਦੀ ਐ, ਵਧੀਆ ਜਿਹਾ ਨਹੀਂ ਲੱਗਦਾ। ਤੇ ਆਪਾਂ ਨਿਚੋੜ ਨਿਚੋੜ ਪਾ ਦਾਂਗੇ ਹੁਣ ਤੇ ਅੱਜ ਪਰੌਠੇ ਚੱਲਣਗੇ। ਅੱਜ ਆਪਾਂ ਬਣਾਵਾਂਗੇ ਪਰਾਠੇ ਪਰਾਠੇ ਪਰਾਠੇ। ਮੈਂ ਤਾਂ ਗੋਭੀ ਵਾਲੇ ਆਖਿਆ ਸੀਗਾ, ਪਰ ਜਸ਼ਨਾ ਨਹੀਂ ਮੰਨਿਆ, ਕਹਿੰਦਾ ਨਹੀਂ ਮੰਮੀ ਮੂਲੀਆਂ ਵਾਲੇ ਬਣਾ, ਮੂਲੀਆਂ ਵਾਲੇ ਬਣਾ। ਮੈਂ ਕਿਹਾ ਚੱਲ ਠੀਕ ਹੈ। ਲਓ ਜੀ, ਮੈਂ ਪਾ ਦਾ ਤੇਲ ਆਪਣਾ ਹੋ ਗਿਆ ਗਰਮ ਤੇ ਪਾ ਦਈਏ ਇਹਦੇ 'ਚ ਮੂਲੀਆਂ ਨਿਚੋੜ ਕੇ। ਬਸ ਫਿਰ ਮਾੜੀਆਂ ਜਿਹੀਆਂ ਭੁੰਨ ਕੇ ਫਿਰ ਪਾ ਦਾਂਗੇ ਨੂਣ ਮਿਰਚ, ਜਿਹੜਾ ਮਾੜਾ ਮੋਟਾ ਪਾਣੀ ਹੋਊਗਾ ਫਿਰ ਆਪਦਾ ਇਹ ਸੁੱਕ ਜੂਗਾ ਸਾਰਾ ਤੇ ਬਹੁਤ ਵਧੀਆ ਬਣਦੀਆਂ ਫਿਰ। ਲਓ ਜੀ, ਮੂਲੀਆਂ ਪਾਤੀਆਂ ਆਪਾਂ, 5 ਕੁ ਮਿੰਟ ਭੁੰਨਾਂਗੇ ਇਹਨਾਂ ਨੂੰ। ਬਸ ਫਿਰ ਮਾੜਾ ਮੋਟਾ ਪਾਣੀ, ਊਂ ਤਾਂ ਮੈਂ ਨਿਚੋੜ ਕੇ ਪਾਇਆ ਪਾਣੀ, ਕੌੜਾ ਜਿਹੜਾ ਸਾਰਾ ਕੱਢਤਾ। ਤੇ ਕੌੜੀਆਂ ਤਾਂ ਹੈ ਨਹੀਂ ਸੀ ਮੂਲੀਆਂ, ਬਹੁਤ ਸਵਾਦ ਆ, ਮਿੱਠੀਆਂ ਹੀ ਸੀਗੀਆਂ। ਤੇ ਬਸ 5 ਕੁ ਮਿੰਟ ਭੁੰਨ ਕੇ ਫਿਰ ਲੂਣ ਮਿਰਚ ਸਾਰਾ ਸਮਾਨ ਪਾ ਦਾਂਗੇ। ਧਨੀਆ ਹੈ ਨਹੀਂ ਜੀ ਆਪਣੇ, ਧਨੀਆ ਨਹੀਂ ਹੋਇਆ ਐਤਕੀ, ਧਨੀਏ ਕੰਨੀਓਂ ਬਹੁਤ ਆ, ਨਹੀਂ ਧਨੀਏ 'ਚ ਪਾਇਆ ਵਾਹਵਾ ਸਾਰਾ ਪਾ ਦੇਣਾ ਵਿੱਚ, ਬਾਹਲੀ ਵਧੀਆ ਵਾਸ਼ਨਾ ਆਉਂਦੀ ਹੈ, ਬੱਲੀ ਖੁਸ਼ਬੂ ਹੁੰਦੀ ਹੈ ਧਨੀਏ ਦੀ ਤਾਂ। ਭੈਣ ਵੀ ਮੂਲੀਆਂ ਲੈ ਗਈ, ਮੈਂ ਤਾਂ ਆਖਿਆ ਸੀ ਵਾਹਵਾ ਲੈ ਜਾ ਪਰੌਠੇ ਬਣਾ ਲਈ, ਕਹਿੰਦੀ ਨਹੀਂ ਪਰੌਠੇ ਨਹੀਂ ਪਕਾਉਂਦੇ, ਊਈਂ ਖਾਵਾਂਗੇ ਆਦੀ ਸਬਜ਼ੀ ਨਾਲ ਸਲਾਦ ਚੀਰ ਚੀਰ ਕੇ। ਮੈਂ ਕਿਹਾ ਠੀਕ ਹੈ ਭਾਈ, ਕਿਵੇਂ ਖਾ ਲਿਓ। ਗੋਭੀ ਲੈ ਗਈ, ਗੰਢੇ ਲੈ ਗਈ, ਮੈਂ ਕਿਹਾ ਚੱਲ ਚਟਨੀ ਰਗੜ ਲਿਓ। ਕਿੱਦਾਂ ਦੇ ਆਖੀ ਜਾਂਦੇ ਉਹਨੂੰ ਲੈ ਜਾ ਸਬਜ਼ੀ ਲੈ ਜਾ, ਮੈਂ ਕਿਹਾ ਨਾਲੇ ਆ ਜਾ ਘੰਟਾ ਗੱਲਾਂ ਬਾਤਾਂ ਕਰ ਲਾਂਗੇ, ਮੈਂ ਕਿਹਾ ਨਾਲੇ ਸਬਜ਼ੀ ਲੈ ਜਾ, ਬਹਾਨੇ ਜੇ ਨਾਲ ਆਇਆ ਜਾਂਦਾ, ਊਂ ਤਾਂ ਆਈਦਾ ਨਹੀਂ। ਭੈਣ ਪਿੰਡ 'ਚ ਰਹਿ ਗਈ ਜੀ, ਅਸੀਂ ਢਾਣੀ 'ਚ ਆ, ਫਿਰ ਕਾਫੀ ਵਾਟ ਪੈ ਜਾਂਦੀ ਹੈ। ਸਕੂਟਰੀ 'ਤੇ ਤਾਂ ਟਾਈਮ ਨਹੀਂ ਲੱਗਦਾ, ਪਰ ਫਿਰ ਵੀ ਪੈਦਲ ਜਾਈਏ ਤਾਂ ਬਾਹਲਾ ਟਾਈਮ ਲੱਗਦਾ ਫਿਰ ਤਾਂ। ਫਿਰ ਤਾਂ ਸਾਨੂੰ 15 ਮਿੰਟ ਆਉਣ ਦੇ, 15 ਮਿੰਟ ਜਾਣ ਦੇ, 15-20 ਮਿੰਟ ਲੱਗ ਜਾਂਦੇ। ਲਓ ਜੀ, ਆਪਾਂ ਲੂਣ ਮਿਰਚ ਪਾ ਦਈਏ। ਜਸ਼ਨ ਆਪਣਾ ਖੇਡਣ ਵਗ ਗਿਆ ਪਿੰਡ, ਕੱਲ੍ਹ ਮੈਂ ਜਾਣ ਨਹੀਂ ਦਿੱਤਾ, ਮੰਮੀ ਬਣ ਕੇ ਅੱਜ ਤਾਂ ਵਗ ਜਾਂਦੇ, ਮੈਂ ਕਿਹਾ ਵਗ ਜਾ, ਮੈਂ ਕਿਹਾ ਜਾ ਵੜਾ ਚੱਲ ਖੇਡ ਆ। ਲਓ ਜੀ, ਲੂਣ ਮਿਰਚ ਆਪਾਂ ਪੂਰਾ ਹੀ ਵਧੀਆ ਪਾਵਾਂਗੇ, ਕਿਉਂਕਿ ਫਿਰ ਰੋਟੀ ਦੇ ਵਿੱਚ ਵੀ ਉਹ ਦੂਹਰਾ ਹੋ ਜਾਂਦਾ ਕੰਮ ਹੈ ਨਾ, ਡਬਲ ਰੋਟੀ ਹੋ ਜਾਂਦੀ ਹੈ ਫਿਰ। ਬਸ ਸਬਜ਼ੀ ਵਾਂਗੂ ਬਣ ਜਾਂਦੀ ਹੈ ਜੀ, ਇੰਨਾ ਵੀ ਆਪਾਂ ਲਸਣ ਗੰਢੇ ਦਾ ਤੜਕਾ ਨਹੀਂ ਲਾਉਂਦੇ ਤੇ ਪਰ ਐਂ ਜੇ ਆਪਾਂ ਐਂ ਭੁੰਨ ਕੇ ਬਣਾਈਏ ਨਾ ਫਿਰ ਬਾਹਲੀ ਟੇਸਟੀ ਬਣਦੀ ਹੈ।
ਲਓ ਜੀ, ਥੋੜਾ ਜਿਹਾ ਲੂਣ ਹੋਰ ਪਾ ਦਈਏ, ਬਾਹਲਾ ਨਹੀਂ ਪਾਉਂਦੇ। ਮਿਕਸ ਕਰ ਦਈਏ ਹੁਣ ਇਹਨੂੰ। ਹੁਣ ਜਿਹੜਾ ਹੋਰ ਪਾਣੀ ਲੂਣ ਪਾਏ ਤੋਂ ਮੂਲੀਆਂ ਛੱਡਣਗੀਆਂ, ਉਹ ਸੁਕਾ ਕੇ ਫਿਰ ਆਪਾਂ ਦੁੱਧ ਗਰਮ ਧਰ ਦਾਂਗੇ ਮਗਰ ਦੀ ਮਗਰ। ਮੈਥੋਂ ਨਾ ਜੀ ਦੂਜੂ ਨਹੀਂ ਬਣਦੇ, ਮੈਂ ਬਹੁਤ ਵਾਰੀ ਮੱਥਾ ਮਾਰ ਕੇ ਦੇਖਿਆ ਵਿੱਚ ਮੂਲੀਆਂ ਪਾ ਕੇ ਪੇੜੇ ਦੇ, ਨਾ ਵੀ ਮੈਥੋਂ ਨਹੀਂ ਬਣਦੇ। ਜੇ ਊਂ ਬਣਾਵਾਂ ਫਿਰ ਮੂਲੀਆਂ ਵਿੱਚ ਥੋੜ੍ਹੀਆਂ ਪੈਂਦੀਆਂ, ਫਿਰ ਉਹ ਸਵਾਦ ਨਹੀਂ, ਗੱਲ ਜੀ ਨਹੀਂ ਬਣਦੀ। ਚਲੋ ਐਂ ਵੀ ਆਪਣੇ ਸਵਾਦ ਬਣਦੇ ਆ। ਦੋੜਾ ਵੀ ਵਧੀਆ ਬਣਦਾ। ਐਂ ਮੌਜ ਹੁੰਦੀ ਹੈ ਜੀ, ਘਰੇ ਸਬਜ਼ੀ ਹੋਵੇ ਨਾ ਲੱਗੀ ਵਧੀਆ, ਜਦੋਂ ਜੀਅ ਕਰਿਆ ਆਪਦੇ ਮੂਲੀਆਂ ਦੇ ਬਣਾ ਲਏ ਪਰੌਂਠੇ, ਕਦੇ ਕਾਸੇ ਦੇ ਬਣਾ ਲਏ। ਲਓ ਜੀ, ਮੈਂ ਹੁਣ ਇਹਦਾ ਪਾਣੀ ਸੁਕਾ ਦਾਂ, ਫਿਰ ਦੁੱਧ ਬਾਅਦ ਧਰਾਂਗੇ ਗਰਮ, ਫਿਰ ਧਾਰਾਂ ਕੱਢ ਕੇ ਲਿਆਵਾਂਗੇ। ਲਓ ਜੀ, ਪਾਣੀ ਜਮਾਂ ਸੁੱਕ ਗਿਆ ਤੇ ਮੈਂ ਦਿੱਤੀ ਲਾਹ, ਥੱਲੇ ਜੇ ਲੱਗਣ ਲੱਗ ਗਈ ਸੀ। ਜਿੰਨਾ ਚਿਰ ਜਮਾਂ ਨਹੀਂ ਨਾ ਸੁੱਕਿਆ ਉਨਾ ਚਿਰ ਨਹੀਂ। ਆਹ ਦੇਖੋ ਇੱਧਰੋਂ ਜੇ, ਤੇ ਹੁਣ ਇਹਨੂੰ ਮੈਂ ਕਿਰਾ ਕੁਛ ਟਾਈਮ ਨੰਗੀ ਰੱਖੂੰਗੀ, ਢੱਕਦੀ ਨਹੀਂ ਇਹਨੂੰ ਹਜੇ ਕੜਾਹੀਏ ਨੂੰ, ਨਹੀਂ ਭਾਫ ਜੀ ਨਾਲ ਫੇਰ ਪਾਣੀ ਪਾਣੀ ਜਿਹਾ ਹੋ ਜਾਊਗਾ। ਕੋਲੇ ਹੀ ਬੈਠੀ ਆ ਮੈਂ, ਜਦੋਂ ਮਾੜਾ ਜਿਹਾ ਨਿੱਘਾ ਜਿਹਾ ਹੋ ਗਿਆ ਫੇਰ ਥਾਲ ਦੇਊਂ, ਕਿਉਂਕਿ ਹਜੇ ਧਾਰਾਂ 'ਚ ਟਾਈਮ ਪਿਆ। ਤੇ ਇੱਧਰ ਮੈਂ ਜਿਹੜਾ ਦਿਨ ਵਾਲਾ ਦੁੱਧ ਬਚਿਆ ਸੀ ਉਹ ਧਰ ਲਿਆ ਗਰਮ। ਤੇ ਇੱਕ ਪਤਾ ਨਹੀਂ ਵੀਰਾ ਸੀ ਕਿ ਭੈਣ ਪੁੱਛਦੇ ਸੀ, ਕਹਿੰਦੇ ਤੁਸੀਂ ਮਾਈਕ ਲਾਉਣਾ? ਨਹੀਂ ਵੀਰੇ, ਮਾਈਕ ਨਹੀਂ ਲਾਉਂਦੀ, ਮੇਰੀ ਆਵਾਜ਼ ਹੀ ਵੱਡੀ ਹੈ, ਮੈਂ ਉੱਚੀ ਬੋਲਦੀ ਹਾਂ ਥੋੜ੍ਹਾ ਜਿਹਾ। ਤੇ ਵੀ ਫੋਨ ਜਮਾਂ ਕੋਲੇ ਹੁੰਦਾ ਮੇਰੇ ਹੈ ਨਾ, ਫਿਰ ਵਧੀਆ ਵੀ ਆਵਾਜ਼ ਆਉਂਦੀ ਹੈ। ਜੇ ਆਪਾਂ ਜਿਵੇਂ ਦੂਰ ਕੰਮ ਕਰਦੇ ਹਾਂ ਉਦੋਂ ਤਾਂ ਨਹੀਂ ਇੰਨੀ ਆਵਾਜ਼ ਆਉਂਦੀ, ਪਰ ਜਦੋਂ ਫੋਨ ਕੋਲੇ ਹੁੰਦਾ ਉਦੋਂ ਵਧੀਆ ਕਲੀਅਰ ਆਵਾਜ਼ ਆਉਂਦੀ ਹੈ। ਤੇ ਮੈਂ ਥੋੜ੍ਹਾ ਜਿਹਾ ਉੱਚੀ ਵੀ ਬੋਲਦੀ ਹਾਂ ਵੀਡੀਓ ਦਾ ਕਰਕੇ। ਤੇ ਮਾਈਕ ਤਾਂ ਹਜੇ ਨਹੀਂ ਭਰਾਵਾ ਆਪਾਂ ਲਾਉਣ, ਨਾ ਹੀ ਹਜੇ ਲਿਆਉਣ ਜੋਗਰੇ ਹੈ ਨਾ ਵੀ ਪੈਸੇ ਹੈਗੇ ਆ ਇੰਨੇ। ਜਦੋਂ ਕੋਈ ਆਪਣਾ ਚੈਨਲ ਚੱਲ ਪਿਆ ਵਧੀਆ ਉਦੋਂ ਦੇਖਾਂਗੇ, ਰੱਬ ਖੈਰ ਸੁੱਖ ਰੱਖੇ। ਲਓ ਜੀ, ਦੁੱਧ ਕਰ ਲਈਏ ਗਰਮ ਕਿਰਾ। ਲਓ ਜੀ, ਆਪਾਂ ਬਣਾਉਣ ਲੱਗ, ਕਾਫੀ ਟਾਈਮ ਹੋ ਗਿਆ ਲੱਗੇ ਪਏ ਨੂੰ। ਉਹ ਤਾਂ ਹਜੇ ਦਿਨ ਖੜਾ ਸੀ, ਬਸ ਸਾਡੇ ਕੋਲ ਦੋ ਚਾਰ ਰਹਿ ਗਏ, ਡੈਡੀ ਨੇ ਖਾ ਲਏ ਨਾਲ ਦੀ ਨਾਲ। ਜਸ਼ਨ ਨੂੰ ਆਖੀ ਇਹਨੇ ਖਾ ਲਾ, ਕਹਿੰਦਾ ਜਦੋਂ ਤੁਸੀਂ ਖਾਓਗੇ ਉਦੋਂ ਖਾਊਂਗਾ। ਤੇ ਜਸ਼ਨ ਦਾ ਡੈਡੀ ਹੈ ਨਹੀਂ, ਉਹ ਗਏ ਆ ਕੰਮ ਕਰਾਉਣ ਤੜਕੇ, ਜਿਨ੍ਹਾਂ ਦੇ ਆਪਾਂ ਜਾਣਾ ਉਹਨਾਂ ਦਾ ਪਤਾ ਨਹੀਂ ਰੋਟੀ ਖਾ ਕੇ ਆਉਣਗੇ ਕਿਵੇਂ ਕਰਨਗੇ, ਪਰ ਫਿਰ ਵੀ ਅਸੀਂ ਪਰੌਂਠੇ ਲਾਹ ਤੇ। ਲੈ ਲਾਈਟ ਗਈ, ਲਾਈਟ ਗਈ ਜੀ, ਫੇਰ ਮਿਲਦੇ ਆ। ਲਓ ਜੀ, ਆ ਗਈ ਲਾਈਟ। ਸਾਡੇ ਲਾਈਟ ਦਾ ਪਤਾ ਨਹੀਂ ਲੱਗਦਾ ਹੁੰਦਾ ਕਦੋਂ ਕੱਟ ਲੱਗ ਗਈ।
ਖਾ ਲਓ ਜੀ ਸਾਰੇ ਜਣੇ ਪਰਾਠੇ।
ਮੂਲੀਆਂ ਵਾਲੇ।
ਹੋਰ ਮੈਂ ਤਾਂ ਗੋਭੀ ਵਾਲੇ ਬਣਾਉਂਦੀ ਸੀ, ਫਿਰ ਸਾਡਾ ਜਸ਼ਨਾ ਕਹਿੰਦਾ ਮੰਮੀ ਮੂਲੀਆਂ ਵਾਲੇ ਬਣਾ।
ਮੈਂ ਇੱਥੋਂ ਤੋੜੀਆਂ ਸੀ ਮੇਰੇ।
ਹੈ?
ਮੇਰੇ ਤੇ ਇੱਥੋਂ।
ਆਏ ਨਾ ਕਰ ਪੁੱਤ, ਖੜਕਾ ਹੁੰਦਾ ਵਿੱਚ ਭੈੜਾ ਲੱਗਦਾ।
ਮੇਰੇ ਇੱਥੋਂ ਤੋੜੀਆਂ ਸੀ।
ਹਾਂ, ਤਿੰਨ ਪੱਟ ਕੇ ਲਈ ਸੀ ਤੇਰੇ ਵਾਲੇ ਚ।
ਕਿੱਡੀਆਂ ਵੱਡੀਆਂ ਹੋਣਗੀਆਂ ਨਾ।
ਬਸ ਤਿੰਨ ਹੀ ਸੀ ਵੱਡੀਆਂ, ਦੂਜੀਆਂ ਤਾਂ ਨਿੱਕੀਆਂ ਨਿੱਕੀਆਂ ਸਾਰੀਆਂ।
ਬਾਹਲੀਆਂ ਸੰਘਣੀਆਂ।
ਨਹੀਂ ਹੈ ਹੀ ਨਹੀਂ, ਉਂਗਲਾਂ ਜਿੰਨੀਆਂ ਹੀ ਮੋਟੀਆਂ ਬਸ। ਦੋ ਤਿੰਨ ਹੀ ਥਿਆਈਆਂ ਮੈਂ ਤਾਂ ਮੋਟੀਆਂ। ਕੁਛ ਤਾਂ ਇੱਥੇ ਪਾਣੀ ਨਹੀਂ ਨਾ ਹੋਇਆ, ਥਾਂ ਕਰੜਾ ਸੀ ਕੁਛ।
ਸੰਘਣੀਆਂ ਵਾਲੀਆਂ ਲੱਗਦੀਆਂ।
ਤੇ ਝੋਨਾ ਸੀਗਾ।
ਕੁਛ
ਝੋਨਾ ਸੀ ਤਾਂ ਪਾਣੀ ਹੁਣ ਤਾਂ ਝੋਨੇ ਨਾਲ ਸਲਾਬ ਮਿਲ ਹੀ ਗਈ ਹੈ।
ਸੰਘਣੀਆਂ ਵਾਲੀਆਂ ਸੀ। ਜੇ ਸੰਘਣੀਆਂ ਲਾ ਦਈਏ ਨਾ ਫਿਰ ਵੀ ਨਹੀਂ ਮੋਟੀਆਂ ਹੁੰਦੀਆਂ।
ਹੋਰ।
ਲਓ ਜੀ, ਪਰੌਠੇ ਪਰੂਠੇ ਖਾ ਲਏ ਤੇ ਬਸ ਮੇਰੇ ਕੋਲ ਰਹਿ ਗਏ ਭਾਂਡੇ ਚੱਕਣ ਵਾਲੇ, ਤੇ ਮੰਮੀ ਪਾਣੀ ਜਿਹਾ ਦਿਖਾਈ ਜਾਂਦੇ ਬਸ। ਹੁਣ ਦੋ ਦੋ ਝੋਟੀਆਂ ਨੇ ਪੀਤਾ ਨਹੀਂ ਉਦੋਂ, ਤੇ ਹੁਣ ਪਿਆ ਦਿਖਾਈ ਜਾਂਦੇ ਦੁਬਾਰੇ, ਫਿਰ ਅੰਦਰ ਬੰਨਾਂਗੇ। ਤੇ ਕੇਰਾਂ ਤਾਂ ਇੱਧਰ ਦਾ ਚੁੱਲ੍ਹੇ ਮੂਹਰੇ ਬੈਠੇ ਸੀ, ਰੋਟੀ ਰੂਟੀ ਖਾਧੀ, ਠੰਡ ਤਾਂ ਹੈ ਨਹੀਂ ਸੀ। ਹੁਣ ਪਰੇ ਜਾ ਕੇ ਠੰਡ ਹੈ, ਹਵਾ ਜਿਹੀ ਚੱਲੀ ਜਾਂਦੀ ਮਾੜੀ ਮਾੜੀ, ਬਸ ਛਾਲ ਛੁਲ ਲੈਂਦੇ ਆ। ਤੇ ਮੈਂ ਕਿਹਾ ਚੱਲ ਮੈਂ ਵੀਡੀਓ the and ਕਰਦਾ, ਫੇਰ ਹੀ ਭਾਂਡੇ ਚੱਕੂ, ਕਿਉਂਕਿ 7 ਵੱਜ ਗਏ ਤੇ ਫਿਰ ਅਪਲੋਡ ਕਰਨ ਦੇ ਟਾਈਮ ਵਾਹਵਾ ਲੱਗ ਗਿਆ। ਇੱਕ ਸਾਡੇ ਨਾ ਮੈਂ ਗੰਧੋਲੀ ਤੇ ਧਰ ਦਿੰਦੀ ਹਾਂ, ਉੱਥੇ ਰੇਂਜ ਹੀ ਆਉਂਦੀ ਹੈ, ਖੜਾ ਜਿਹਾ ਕਰਕੇ ਧਰ ਦਿੰਦੀ ਹਾਂ ਫੋਨ, ਉੱਥੇ ਮਿੰਟੋ ਮਿੰਟ ਹੀ ਵੀਡੀਓ ਪੈ ਜਾਂਦੀ ਹੈ 15 ਮਿੰਟਾਂ 'ਚ, ਤਾਂ ਹੀ ਤੁਹਾਡੇ ਕੋਲੇ ਵੀ ਵੀਡੀਓ 7:30 ਵਜੇ ਆ ਜਾਂਦੀ ਹੈ, ਹਨਾ। ਨਹੀਂ ਤਾਂ ਕਈ ਪਹਿਲਾਂ ਤਾਂ ਬਹੁਤ ਔਖਾ ਹੁੰਦਾ ਸੀਗਾ ਤੇ ਕਿੰਨਾ ਕਿੰਨਾ ਚਿਰ ਲੱਗ ਜਾਂਦਾ, ਘੰਟਾ ਘੰਟਾ। ਹੁਣ ਮੈਨੂੰ ਉਹ ਜਗ੍ਹਾ ਦਾ ਪਤਾ ਲੱਗ ਗਿਆ, ਮੈਂ ਉੱਥੇ ਧਰ ਦਿੰਦੀ, ਪਤਾ ਨਹੀਂ ਕੀ ਗੱਲ ਆ, ਉੱਥੇ ਉਹਦੀ ਆ ਜਾਂਦੀ ਹੈ। ਅੱਗੇ ਮੈਨੂੰ ਹਾਸਾ ਲੱਗ ਜਾਂਦਾ, ਕਹਿੰਦੇ ਉੱਥੇ ਕੀ ਵਾਈਫਾਈ ਲੱਗਿਆ? ਮੈਂ ਕਿਹਾ ਮੇਰੇ ਭਾ ਦਾ ਤਾਂ ਵਾਈਫਾਈ ਹੈ, ਜਦੋਂ ਵੀਡੀਓ ਉੱਥੇ ਉਹ ਧਰਨ ਸਾਰ ਪੈ ਜਾਂਦੀ ਹੈ ਉੱਥੇ ਵੀਡੀਓ। ਤੇ ਚਲੋ ਜੀ, ਵੀਡੀਓ ਦਾ ਵੀ ਕਰਦੇ ਆ ਇੱਥੇ ਐਂਡ, ਮਿਲਦੇ ਆ ਆਪਾਂ ਤੁਹਾਨੂੰ ਕੱਲ ਨੂੰ। ਹੋ ਸਕਿਆ ਤਾਂ ਤੁਹਾਡੇ ਨਾਲ ਵੀ ਆਪਾਂ ਸਹਿਜ ਪਾਠ ਦੇ ਭੋਗ ਤੇ ਜਾਵਾਂਗੇ, ਉੱਥੋਂ ਦਾ ਬਲੌਗ ਸ਼ੇਅਰ ਕਰੀਏ, ਹੋ ਸਕਿਆ ਤਾਂ ਜ਼ਰੂਰ ਕਰਾਂਗੇ। ਤੇ ਚਲੋ ਜੀ, ਮਿਲਦੇ ਆ ਆਪਾਂ ਤੁਹਾਨੂੰ ਕੱਲ ਨੂੰ। ਤੇ ਬਾਕੀ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਸਾਰਿਆਂ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਤੇ ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ।